ਤਾਂ ਖਤਮ ਹੁੰਦਾ ਵਾ, ਉਹਨਾਂ ਦਾ ਜਨਮ ਮਰਨ ਨਹੀਂ ਹੁੰਦਾ। ਉਹ ਕੇਵਲ ਤੋਂ ਕੇਵਲ ਜੀ ਆਉਂਦੇ ਆ, ਅਵਤਾਰ ਬਣ ਕੇ ਆਉਂਦੇ ਆ। ਤੇ ਜਦੋਂ ਗੁਰੂ ਨਾਨਕ ਸਾਹਿਬ ਖੁਦ ਅਵਤਾਰ ਨੇ ਅਕਾਲ ਪੁਰਖ ਦਾ, ਕਿ ਅਕਾਲ ਪੁਰਖ ਹੀ ਆਪਣਾ ਰੂਪ ਜੋ ਸੀ ਉਹਨੂੰ ਹੀ ਭੇਜਿਆ ਸੰਸਾਰ ਵਿੱਚ। ਤੇ ਜਦੋਂ ਕੋਈ ਮੰਤਰੀ ਜਾਂਦਾ ਨਾ, ਹੁਣ ਕਿਤੇ ਵੀ ਕੋਈ ਮਿਨਿਸਟਰ ਜਾਂਦਾ ਹੈ, ਕਿ ਜਿੰਨਾ ਉਹਦਾ ਉੱਚਾ ਪਦਵਾ ਹੁੰਦਾ ਹੈ, ਕਿ ਹੁਣ ਐਸੇ ਰਾਸ਼ਟਰਪਤੀ ਹੈ, ਪ੍ਰਧਾਨ ਮੰਤਰੀ ਹੈ, ਕਿ ਜਦੋਂ ਕਿਤੇ ਜਾਣਾ ਨਾ, ਇਹਨਾਂ ਦੀ ਇੱਕ ਯਾਤਰਾ ਨਾ ਕਰੋੜਾਂ ਤੋਂ ਵੀ ਵੱਧ ਜਾਂਦੀ ਹੈ, ਅਰਬਾਂ 'ਚ ਪੈਂਦੀ ਹੈ। ਕਿ ਜਦੋਂ ਵੀ ਇੱਕ ਦੇਸ਼ ਤੋਂ ਦੂਸਰੇ ਦੇਸ਼ ਦੇ ਵਿੱਚ ਨਾ ਕਿਤੇ ਟਰੈਵਲਿੰਗ ਕਰਦੇ ਆ, ਮਿਲਣ ਜਾਣਾ ਕਿਸੇ ਮੰਤਰੀ ਨੂੰ ਅਗਾਂਹ ਵੀ ਨਾ, ਤੇ ਇਹ ਥੋੜ੍ਹੀ ਹੈ ਕਿ ਲਈ ਟਿਕਟ ਤੇ ਚੜ੍ਹ ਗਏ ਜਹਾਜ਼, ਸਪੈਸ਼ਲ ਜਹਾਜ਼ ਹੋਣਗੇ। ਇੱਕ ਜਹਾਜ਼ ਦੇ ਨਾਲ 8-10 ਜਹਾਜ਼ ਹੋਰ ਉੱਡਦੇ ਹੁੰਦੇ, ਫਾਈਟਰ ਜਹਾਜ਼ ਜਿਹਨਾਂ ਨੂੰ ਕਹਿੰਦੇ। ਤੇ ਉਸ ਤੋਂ ਇਲਾਵਾ ਕਿ ਸਾਰਾ ਹੀ ਸਿਸਟਮ ਐਕਟੀਵੇਟ ਹੁੰਦਾ, ਭਾਵੇਂ ਉਹ ਇੰਟੈਲੀਜੈਂਸ ਦਾ, ਭਾਵੇਂ ਮਿਜ਼ਾਈਲਾਂ ਨੇ, ਭਾਵੇਂ ਵੈਪਨ ਨੇ, ਸਾਰੇ ਵੀ ਜੇ ਉਸ ਦੇਸ਼ ਵਿੱਚ ਜਾ ਕੇ ਉਹਨਾਂ ਨੇ ਕੋਈ ਗੜਬੜ ਕੀਤੀ, ਤੁਸੀਂ ਜਦੀ ਬਟਨ ਦੱਬਣਾ ਤੇ ਉਡਾ ਦੇਣਾ। ਭਾਵ ਉਹਦੀ ਸੁੱਖ ਸੁਵਿਧਾ ਵਾਸਤੇ ਵੀ ਸਾਰਾ ਹੀ ਤਾਮ ਝਾਮ ਕਰਨਾ ਪੈਂਦਾ। ਇਹ ਤਾਂ ਹੋ ਗਿਆ ਨਾ ਸੰਸਾਰਕ ਮਨੁੱਖ ਦੀ ਗੱਲ ਕੀਤੀ ਹੈ। ਜਦੋਂ ਗੱਲ ਹੀ ਪਰਮਾਤਮਾ ਦੀ ਹੈ, ਪਰਮਾਤਮਾ ਇਕੱਲਾ ਥੋੜ੍ਹੀ ਆਵੇ। ਕਿ ਜਿੰਨੇ ਵੀ ਭਾਈ, ਜਿੰਨੇ ਵੀ ਗੁਰੂ ਨਾਨਕ ਸਾਹਿਬ ਦੇ ਨਾਲ ਜਿਨ੍ਹਾਂ ਦਾ ਨਾਤਾ ਸੀ ਔਰ ਜਿਨ੍ਹਾਂ ਨੇ ਸਭ ਤਰੀਕਿਆਂ ਵਾਲਾ ਇਤਿਹਾਸ ਪੜ੍ਹਿਆ, ਸੁਣਿਆ, ਵਿਚਾਰਿਆ, ਉਹਦੇ ਵਿੱਚ ਬਚਨ ਸੀ ਸਭ ਤਰੀਕੇ ਦੇ ਕਿ ਅਸੀਂ ਸੰਸਾਰ ਵਿੱਚ ਉਸ ਰੂਪ ਦੇ, ਉਸ ਆਕਾਰ ਦੇ, ਉਸ ਨਿਰੰਕਾਰ ਦੇ ਸਾਡਾ ਉਹਨਾਂ ਨਾਲ ਕੋਈ ਰਿਲੇਸ਼ਨ ਹੋਣਾ ਚਾਹੀਦਾ। ਕਿਸੇ ਨੇ ਕੋਈ ਮਾਂ ਦਾ ਦਰਜਾ ਮੰਗਿਆ, ਕਿਸੇ ਨੇ ਪਿਤਾ ਦਾ ਮੰਗਿਆ, ਕਿਸੇ ਨੇ ਭੈਣ ਦਾ ਮੰਨਿਆ, ਕਿਸੇ ਨੇ ਕੁਛ ਮੰਗੀ। ਉਸੇ ਤਰ੍ਹਾਂ ਭਾਈ ਮਰਦਾਨਾ ਜੀ ਵੀ ਨਾਲ ਹੀ ਸੀ। ਕਹਿੰਦੇ ਜਦੋਂ ਸੰਸਾਰ ਵਿੱਚ ਜਾਓਗੇ, ਜਿਵੇਂ ਰਾਮ ਆਏ, ਲਛਮਣ ਆਏ ਨਾਲ, ਤੇ ਜਿਵੇਂ ਕਿਸ਼ਨ ਜੀ ਆਏ ਤੇ ਬਲਰਾਮ ਜੀ ਆਏ ਆ, ਨਾਲ ਸੀ ਨਾ ਸਾਰੇ। ਇੱਦਾਂ ਹੀ ਜਦੋਂ ਗੁਰੂ ਨਾਨਕ ਸਾਹਿਬ ਆਏ ਆ, ਭਾਈ ਮਰਦਾਨਾ ਜੀ ਤਾਂ ਨਾਲ ਹੀ ਆਉਣੇ ਸੀ। ਦੋਨੇ ਕਿੱਥੋਂ ਆਏ ਆ? ਸੱਚਖੰਡ ਵਾਸੀ ਸੀ, ਸੱਚਖੰਡ ਵਿੱਚੋਂ ਆਏ ਆ, ਪਰਮਾਤਮਾ ਦਾ ਰੂਪ ਸੀ। ਸੱਚਖੰਡ ਦਾ ਮਤਲਬ ਕੀ ਹੈ ਕਿ ਜਦੋਂ ਗੁਰਬਾਣੀ ਗੱਲ ਕਹਿ ਰਹੀ ਹੈ, ਹਰ ਕਾ ਸੇਵਕ ਹਰ ਹੀ ਜੀਆ, ਭੇਦ ਨਾ ਜਾਣੋ ਮਾਨਸ ਦੇਹਾ। ਮਨੁੱਖ ਨਹੀਂ ਭੇਦ ਜਾਣਦੇ। ਆਪਾਂ ਮਨੁੱਖ, ਆਪਾਂ ਕਿੱਥੋਂ ਸਮਝ ਲਾਂਗੇ ਵੀ ਕਿ ਗੁਰੂ ਨਾਨਕ ਸਾਹਿਬ, ਭਾਈ ਮਰਦਾਨਾ ਜੀ, ਉਹਨਾਂ ਦੇ ਮਾਤਾ ਪਿਤਾ, ਇਹ ਤਾਂ ਇੱਕ ਕਰੈਕਟਰ ਸੀ। ਕਿ ਜਦੋਂ ਅਸੀਂ ਕੋਈ ਫਿਲਮ ਅੰਦਰ ਦੇਖਦੇ ਹਾਂ, ਕੋਈ ਸਕਰੀਨ ਦੇ ਉੱਤੇ ਅਸੀਂ ਇਸ ਤਰ੍ਹਾਂ ਦਾ ਕੋਈ ਡਰਾਮਾ ਦੇਖਦੇ ਹਾਂ, ਉਹ 'ਚ ਜਿੰਨੇ ਵੀ ਕਿਰਦਾਰ ਹੁੰਦੇ ਆ ਨਾ, ਉਹ ਸਾਰੇ ਦੇ ਸਾਰੇ, ਉਹ ਭਾਵੇਂ ਉਹਦੇ ਵਿੱਚ ਉਸ ਡਰਾਮੇ ਦੇ ਵਿੱਚ ਇੱਕ ਦੂਸਰੇ ਦੇ ਕੋਈ ਭੈਣ ਭਰਾ ਲੱਗਦੇ ਆ, ਕੋਈ ਪੁੱਤ ਲੱਗਦਾ, ਕੋਈ ਕਿਸ ਤਰ੍ਹਾਂ ਲੱਗਦਾ, ਕੋਈ ਦੁਸ਼ਮਣ ਹੁੰਦਾ, ਕੋਈ ਪੁਲਿਸ ਵਾਲਾ ਹੁੰਦਾ। ਪਰ ਅਸਲ ਜ਼ਿੰਦਗੀ ਦੇ ਵਿੱਚ ਜਦੋਂ ਉਸ ਡਰਾਮੇ ਚੋਂ ਬਾਹਰ ਨਿਕਲ ਜਾਂਦੇ ਆ ਤੇ ਭਾਈ ਉਹ ਆਪਣੇ ਆਪਣੀ ਜਗ੍ਹਾ ਤੇ ਬੈਠ ਜਾਂਦੇ ਆ, ਕਿਸੇ ਨਾਲ ਕੋਈ ਦੁਸ਼ਮਣੀ, ਕੋਈ ਭਾਵ ਨਹੀਂ। ਭਾਵ ਇੱਕ ਘਰ ਪਰਿਵਾਰ ਵਾਂਗ ਹੁੰਦੇ ਆ। ਉਹ ਤਾਂ ਇੱਕ ਘਰ ਪਰਿਵਾਰ ਤੋਂ ਉੱਠੇ ਤੇ ਭਾਈ ਡਰਾਮਾ ਕਰਨਾ ਸੀ ਤੇ ਸੰਸਾਰ ਨੂੰ ਸਮਝਾਉਣ ਵਾਸਤੇ ਉਹ ਆਪਣੇ ਅਲੱਗ-ਅਲੱਗ ਰੂਪ ਧਾਰਨ ਕਰਦੇ। ਉਸੇ ਤਰ੍ਹਾਂ ਹੀ ਅਵਤਾਰ ਹੁੰਦੇ ਹੈ ਕਿ ਜਿਨ੍ਹਾਂ ਨੂੰ ਅਵਤਾਰਾਂ ਬਾਰੇ ਗਿਆਨ ਹੈ, ਉਹੀ ਹੈ ਨਾ ਕਿ ਤੁਹਾਡੇ ਕੋਲ ਅੱਖਰੀ ਗਿਆਨ ਨਹੀਂ, ਗੁਰੂ ਨਾਨਕ ਸਾਹਿਬ ਦਾ ਗਿਆਨ ਨਹੀਂ ਹੈ, ਤੁਸੀਂ ਜਿੱਧਰ ਨੂੰ ਦਿਲ ਕਰਦਾ ਤੁਰ ਪੈਂਦੇ ਹੈ। ਪਰ ਰੱਬ ਦੇ ਪਿਆਰੇ ਜਿਨ੍ਹਾਂ ਕੋਲ ਅੱਖਰ ਹੁੰਦੇ ਆ ਨਾ, ਦੋ ਸ਼ਬਦ ਦੇ ਗਿਆਨ ਦੀ ਸੋਝੀ ਥੋੜ੍ਹੀ ਬਹੁਤ ਵਾਹਿਗੁਰੂ ਨੇ ਦਿੱਤੀ ਹੁੰਦੀ ਹੈ, ਤੇ ਵਾਹਿਗੁਰੂ ਕਹਿੰਦਾ ਨਹੀਂ, ਉਹ ਗਲਤ ਹੈ, ਉਸ ਦਿਸ਼ਾ ਵੱਲ ਨਹੀਂ ਜਾਣਾ। ਤੇ ਕਹਿ ਰਿਹਾ ਕਿ ਮਰਦਾਨਾ ਜੀ ਕਹਿ ਰਿਹਾ ਗੁਰੂ ਨਾਨਕ ਸਾਹਿਬ ਨੂੰ, ਗੁਰੂ ਨਾਨਕ ਸਾਹਿਬ ਜਦੋਂ ਮੈਂ ਧਰਤੀ ਤੇ ਦੁਬਾਰਾ ਆਵਾਂਗਾ ਤੁਸੀਂ ਵੀ ਹੋਵੋਗੇ, ਕਿ ਕੀ ਤੁਸੀਂ ਮੈਨੂੰ ਪਹਿਚਾਣ ਲਓਗੇ? ਕਿੱਡੀ ਵੱਡੀ ਬੇਅਕਲ ਵਾਲੀ ਗੱਲ ਆ। ਉਹ ਭਲਿਆ ਮਾਨਸਾ, ਗੁਰੂ ਨਾਨਕ ਦੇ ਚਰਨੀ ਲੱਗ ਕੇ ਵੀ ਦੁਬਾਰਾ ਸੰਸਾਰ 'ਚ ਆਉਣਾ, ਫਿਰ ਮੁਕਤ ਕਿੱਥੋਂ ਹੋ ਗਏ? ਫਿਰ ਚਰਨੀ ਲੱਗਣ ਦਾ ਕੀ ਫਾਇਦਾ? ਕਿ ਗੁਰਬਾਣੀ ਮੁਕਤ ਕਰਦੀ ਹੈ ਭਾਈ, ਆਵਾ ਗਵਣ ਤੋਂ ਮੁਕਤ ਕਰਦੀ ਹੈ, 84 ਲੱਖ ਦੀ ਜੋਨੀ ਤੋਂ ਮੁਕਤ ਕਰਦੀ ਹੈ, ਨਰਕਾਂ ਤੋਂ ਮੁਕਤ ਕਰਦੀ ਹੈ। ਪਰ ਸਮਝੇ ਕੌਣ, ਸਮਝਾਵੇ ਕਿਹੜਾ? ਕਹਿੰਦੇ ਜਦੋਂ ਇੱਕ ਕਮਲਾ ਹੋਵੇ ਤਾਂ ਤੇ ਵਿਹੜਾ ਸਮਝਾ ਦਿੰਦਾ, ਇੱਕ ਕਮਲਾ ਸਮਝਾਵੇ ਵਿਹੜਾ। ਜੇ ਵਿਹੜਾ ਹੀ ਕਮਲਾ ਹੋਵੇ ਸਮਝਾਵੇ ਕਿਹੜਾ? ਇਹਦਾ ਸਾਰੇ ਹੀ ਪਾਸੇ ਜਿੱਧਰ ਦੇਖਦੇ ਆ, ਇਹ ਕੋਈ ਮਨੁੱਖ ਨਹੀਂ ਗੱਲ ਕਹਿ ਰਿਹਾ, ਗੁਰਬਾਣੀ ਕਹਿ ਰਹੀ ਹੈ। ਜੱਗ ਮੇ ਉੱਤਮ ਕਾਢੀਏ, ਕਿ ਜਿਹੜਾ ਉੱਚੀ ਸੋਚ ਵਾਲਾ ਹੁੰਦਾ ਨਾ ਮਨੁੱਖ, ਕਹਿੰਦੇ ਐਸਾ ਸੱਚ ਜੱਗ ਮੇ ਉੱਤਮ ਕਾਢੀਏ ਵਿਰਲੇ ਕੇਈ ਕੇ। ਗੁਰੂ ਨਾਨਕ ਸਾਹਿਬ ਦਾ ਸ਼ਬਦ ਹਰ ਦਿਨ ਪੜ੍ਹਦੇ ਰਹਿਰਾਸ ਸਾਹਿਬ ਦੇ ਵਿੱਚ ਪੜ੍ਹਦੇ ਹੀ ਆ। ਜੇ ਕਿਤੇ ਸਮਝਿਆ ਵਿਚਾਰਿਆ ਹੁੰਦਾ, ਅਮਲ ਦੇ ਵਿੱਚ ਲਿਆਂਦਾ ਹੋਵੇ ਤਾਂ ਸਾਨੂੰ ਸੋਝੀ ਹੁੰਦੀ ਕਿ ਵੀ ਉੱਤਮ ਤਾਂ ਇੱਕੋ ਹੀ ਹੁੰਦਾ, ਕੋਈ ਵਿਰਲਾ ਹੀ ਹੁੰਦਾ ਹੈ। ਆਪਾਂ ਤਾਂ ਹਰੇਕ ਨੂੰ ਉੱਤਮ ਬਣਾਇਆ, ਉਹ ਸਾਡਾ ਮਹਾਨ ਆ, ਉਹ ਸਾਡਾ ਮਹਾਨ ਹੈ। ਕੋਈ ਮਹਾਨ ਨਹੀਂ। ਗੁਰਬਾਣੀ ਦੇ ਜਦੋਂ ਕਸਵੱਟੀ ਤੇ ਉਸ ਸ਼ਖਸ ਨੂੰ ਲਾਉਂਦੇ ਆ, ਉਹ ਬੰਦਾ ਝੂਠਾ ਹੈ, ਉਹ ਗਲਤ ਹੈ, ਅਗਿਆਨੀ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਜੋ ਆਪ ਜੀ ਨੇ ਬਚਨ ਸੁਣਿਆ ਨਾ ਆਰੰਭਤਾ ਦੇ ਵਿੱਚ, ਨਦਰੀ ਮੋਖ ਦਵਾਰ। ਮੁਕਤੀ ਕਿੱਥੇ ਹੈ? ਅਕਾਲ ਪੁਰਖ ਦੀ ਨਜ਼ਰ ਦੇ ਵਿੱਚ। ਜੇ ਕਿਤੇ ਉਹਦੀ ਨਜ਼ਰ ਨਾ ਹੋਵੇ, ਫਿਰ ਪਾਤਸ਼ਾਹ ਜੀ ਫਰਮਾਨ ਵੀ ਕਰਦੇ ਆ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ।
ਨਵਾਂ ਖੰਡਾਂ ਵਿੱਚ ਜਾਣੀਏ, ਨਾਲ ਚੱਲੇ ਸਭ ਕੋਏ। ਚੰਗਾ ਨਾਉ ਰਖਾਇ ਕੇ ਜਸ ਕੀਰਤ ਜਗ ਲੇਹ। ਉਮਰ ਕਿੰਨੀ? ਇੱਕ ਯੁੱਗ ਨਹੀਂ, ਭਾਵੇਂ ਕਹਿੰਦੇ ਹੋਰ ਦੁੱਗਣੀ ਹੋ ਜਾਵੇ, ਚਾਰ ਯੁੱਗਾਂ ਤੋਂ ਵੀ ਅੱਠ ਯੁੱਗ ਹੋ ਜਾਣ, 10 ਯੁੱਗ ਹੋ ਜਾਣ, 20 ਹੋ ਜਾਣ, ਭਾਵੇਂ ਇੰਨੀ ਉਮਰ ਦਾ ਤੂੰ ਮਾਲਕ ਹੋ ਜਾਵੇਂ ਚਾਹੇ। ਜੇ ਜੁਗ ਚਾਰੇ ਆਰਜਾ, ਆਰਜਾ ਉਮਰ ਨੂੰ ਕਹਿੰਦੇ ਕਿ ਚਾਰ ਯੁੱਗਾਂ ਦੀ ਹੋ ਜੇ, ਹੋਰ ਦਸੂਣੀ ਹੋਏ, ਭਾਵੇਂ ਹੋਰ 10 ਗੁਣਾ ਵੱਧ ਜਾਵੇ, 80 ਯੁੱਗ ਵੀ ਹੋ ਜਾਣ, 100 ਯੁੱਗ ਹੋ ਜਾਵੇ। ਨਵਾਂ ਖੰਡਾਂ ਵਿੱਚ ਜਾਣੀਏ, ਤੈਨੂੰ ਸਾਰੇ ਪਾਸੇ, ਜਿਵੇਂ ਅੱਜ ਦੇ ਸਾਧ ਅੱਜ ਮਸ਼ਹੂਰ ਕੀਤੇ ਹੋਏ ਨੇ, ਬਾਬਾ ਜੀ ਨੂੰ ਬੜੇ ਜਾਣਦੇ ਆ। ਤੇ ਰੋਜ਼ ਹੀ ਇੱਕ ਨਾ ਇੱਕ ਬਾਬਾ ਜੇਲ੍ਹ 'ਚ ਬੈਠਾ ਹੁੰਦਾ ਕੋਈ ਨਾ ਕੋਈ। ਤੇ ਜਿਨ੍ਹਾਂ ਰੱਬ ਕਰਕੇ ਸਮਝਦੇ ਸੀ, ਨਜ਼ਰ ਹੀ ਨਹੀਂ ਆਏ, ਭੱਜ ਹੀ ਗਏ। ਸੱਚੇ ਹੋ, ਘਰੇ ਬੈਠੋ, ਆਪਣੇ ਵਾਹਿਗੁਰੂ ਤੇ ਭਰੋਸਾ ਰੱਖ, ਵਿਸ਼ਵਾਸ ਕਰ। ਭੁੱਲ ਗਏ ਆ? ਸੰਕਟ ਤਾਂ ਵੱਡੇ ਵੱਡੇ ਤੇ ਆਏ ਆ। ਸੰਕਟ ਤਾਂ ਆਇਆ ਸੀ ਭਾਈ, ਸੱਚੇ ਬੰਦੇ ਸੀ। ਜਦੋਂ ਭਾਈ ਪਤੰਗ ਜੀ ਤੇ ਭਾਈ ਜਮਾਲ ਜੀ ਦੀ ਸਾਖੀ ਸੁਣਦੇ ਆ ਨਾ, ਸਾਖੀ ਕੋਈ ਮਨੋਰੰਜਨ ਥੋੜ੍ਹੀ ਹੁੰਦੀ ਹੈ, ਕੋਈ ਸਾਡੇ ਸਾਧਾਂ ਨੇ ਮਨੋਰੰਜਨ ਬਣਾਏ ਹੋਏ ਨੇ ਇਹਨਾਂ ਦੇ, ਕਿ ਇਹਨਾਂ ਦੇ ਨਾਲ ਭਾਈ ਮਿੱਠੀਆਂ ਮਿੱਠੀਆਂ ਗੱਲਾਂ ਸੁਣਾ ਕੇ ਵਿਰਾਗਮਈ ਧਾਰਨਾ ਲਾਤੀਆਂ, ਬਸ ਸੰਗਤ ਕਹਿੰਦੀ ਵਾਹ ਵੀ ਬਾਬਾ ਜੀ ਬੜੇ ਮਹਾਨ ਹੈ। ਮੈਂ ਉਹਨਾਂ ਸਾਧਾਂ ਦੀ ਗੱਲ ਕਰਦਾ ਹੁਣ ਕਿ ਜੇ ਸੱਚੇ ਆ ਤੇ ਭਾਈ ਇਹ ਸਾਖੀ ਜਦੋਂ ਸੁਣਦੇ ਆ, ਇਹਦੇ ਵਿੱਚ ਕੀ ਸੀ ਕਿ ਭਾਈ ਜਮਾਲ ਜੀ ਜੋ ਚੰਗੇ ਇੱਕ ਸਾਹੂਕਾਰ ਸੇਠ ਸੀ, ਉਹ ਪਹਿਲੇ ਸਮੇਂ ਦੇ ਵਿੱਚ ਹੁੰਦਾ ਸੀ ਨਾ, ਜਦੋਂ ਘਰ ਤੋਂ ਬਾਹਰ ਜਾਣਾ, ਆਪਣਾ ਜੋ ਕੀਮਤੀ ਸਮਾਨ, ਪੈਸਾ ਧੇਲਾ, ਸੋਨਾ, ਗਹਿਣੇ ਗੱਟੇ ਕਿਸੇ ਖਾਸ ਜਗ੍ਹਾ ਦੇ ਉੱਤੇ ਉਸ ਸ਼ਖਸ ਨੂੰ ਦੇ ਦਿੰਦੇ ਸੀ, ਜਿਸ ਸ਼ਖਸ ਦੇ ਕੋਲੇ, ਜਿਵੇਂ ਹੁਣ ਬੈਂਕਾਂ ਨੇ ਅੱਜ ਕੱਲ੍ਹ ਭਾਈ, ਪਹਿਲੇ ਸਮੇਂ 'ਚ ਬੈਂਕਾਂ ਨਹੀਂ ਹੁੰਦੇ ਸੀ, ਇੱਦਾਂ ਹੁੰਦੇ ਸੀ। ਤੇ ਇਹ ਜ਼ਿੰਮੇਵਾਰੀ, ਇਹ ਕਾਰਜ ਕਰਦੇ ਸਨ, ਉਹਦੇ ਬਦਲੇ ਉਹ ਥੋੜ੍ਹਾ ਬਹੁਤ ਵਿਆਜ ਲੈਂਦੇ ਹੋਣੇ ਕਿ ਰੱਖਣ ਦਾ ਭਾਈ, ਜਿਵੇਂ ਕਹਿੰਦੇ ਵੀ ਸੰਭਾਲੀ ਹੈ ਭਾਈ, ਇੰਨਾ ਕਾਰਜ ਤਾਂ ਮੈਂ ਲੈਣਾ ਹੀ ਲੈਣਾ, ਇਹ ਬਿਜ਼ਨਸ ਹੁੰਦਾ ਸੀ। ਭਾਈ ਪਤੰਗ ਜੀ ਕੋਲ ਜਾਂਦੇ ਜਾਂਦੇ ਭਾਈ ਜਮਾਲ ਜੀ ਰਾਗੇ। ਹੁਣ ਭਾਈ ਪਤੰਗ ਜੀ ਦੀ ਸਿਫਤ ਚਾਰੇ ਪਾਸੋਂ ਹੀ ਹੈ, ਗੁਰੂ ਨਾਨਕ ਦਾ ਸਿੱਖ ਹੈ, ਗੁਰੂ ਅਰਜਨ ਪਾਤਸ਼ਾਹ ਦੇ ਚਰਨੀਂ ਲੱਗਿਆ, ਉਪਦੇਸ਼ ਤੇ ਦ੍ਰਿੜ ਹੈ ਕਿ ਹੱਕ ਪਰਾਇਆ ਨਾਨਕਾ ਉਹ ਸੂਅਰ ਖਾਏ, ਕਿਸੇ ਦਾ ਹੱਕ ਨਹੀਂ ਖਾਣਾ। ਗੁਰਬਾਣੀ ਵੀ ਕਹਿੰਦੀ, ਕਹਿੰਦਾ ਇਹ ਤਾਂ ਉਸ ਤਰ੍ਹਾਂ ਹੈ ਜਿਸ ਤਰ੍ਹਾਂ ਹਿੰਦੂ ਲਈ ਗਾਂ ਦਾ ਮਾਸ ਖਾਣਾ ਤੇ ਮੁਸਲਮਾਨ ਲਈ ਸੂਰ ਦਾ। ਕਿ ਹੱਕ ਪਰਾਇਆ ਨਾਨਕਾ ਉਹ ਸੂਅਰ ਗਾਏ, ਕਿ ਪਰਾਇਆ ਹੱਕ ਨਹੀਂ ਖਾਣਾ, ਕਿ ਕੇਵਲ ਤੋਂ ਕੇਵਲ ਆਪਣੇ ਹੱਕ ਤੇ ਰਹਿਣਾ। ਤੇ ਇਹੀ ਹੱਕ ਨਿਭਾ ਰਿਹਾ ਸੀ, ਇਹੀ ਹੁਕਮ ਮਨਾ ਰਹੇ ਸੀ, ਨਿਭਾ ਰਹੇ ਸੀ ਭਾਈ ਪਤੰਗ ਜੀ। ਭਾਈ ਜਮਾਲ ਜੀ ਨੇ ਸਮਾਨ ਦਿੱਤਾ, ਕਹਿੰਦੇ ਰੱਖ ਲਈਂ, ਕੋਈ ਕੰਮ ਕਾਰ ਤੇ ਬਿਜ਼ੀ ਸੀ, ਰੁਝੇਵੇਂ ਚ, ਫੜ ਕੇ ਰੱਖ ਤਾਂ ਲਿਆ, ਚਲੋ ਲਿਖ ਦੂੰਗਾ, ਮੁੜ ਕੇ ਭੁੱਲ ਗਏ। ਹੁਣ ਦੋਨੇ ਸੱਚੇ ਆ, ਦੋਨੇ ਸੱਚੇ ਨੇ।
ਉਹਨੇ ਆਪਣੇ ਗਹਿਣੇ ਗੱਟੇ, ਪੈਸਾ ਧੇਲਾ ਦਿੱਤਾ ਵਾ। ਹੁਣ ਭਾਈ ਪਤੰਗ ਜੀ ਨੇ ਫੜੇ ਵੀ ਨੇ, ਪਰ ਲਿਖਣੇ ਭੁੱਲ ਗਏ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾ। ਕਿ ਗਲਤੀ ਤਾਂ ਹੋਣੀ ਹੀ ਹੋਣੀ ਹੈ, ਕੋਈ ਗੱਲ ਹੀ ਹੋ ਜਾਂਦੀ ਹੁੰਦੀ, ਵੱਡਿਆਂ ਵੱਡਿਆਂ ਕੋਲ ਹੋ ਜਾਂਦੀ ਹੈ। ਹੁਣ ਜਦੋਂ ਆਏ ਸਾਲ 6 ਮਹੀਨੇ ਬਾਅਦ ਭਾਈ ਪਤੰਗ ਕੋਲ ਪਹੁੰਚੇ ਭਾਈ ਜਮਾਲ ਜੀ, ਬੈਠੋ ਜੀ, ਚਾਹ ਪਾਣੀ ਛਕੋ, ਹੋਰ ਗੱਲਬਾਤ ਕੀਤੀ। ਕਹਿੰਦੇ ਜੀ ਸਾਡਾ ਕੁਛ ਸਮਾਨ ਸੀ, ਬਹੀ ਖਾਤਾ ਕੱਢਿਆ, ਚੱਕਿਆ ਤੇ ਕਿਤੇ ਨਾਂ ਹੀ ਨਹੀਂ ਆ ਰਿਹਾ ਕਿ ਭਾਈ ਜਮਾਲ ਦੇ ਨਾਂ ਤੇ ਕੋਈ ਜਮ੍ਹਾਂ ਕੀਤਾ ਹੋਇਆ। ਇੱਕ ਬਹੀ, ਦੂਜੀ, ਤੀਜੀ ਕਰਕੇ ਦੇਖ ਦਿਖਾ ਕੇ ਕਹਿੰਦੇ ਜਮਾਲ ਜੀ ਤੁਹਾਡਾ ਨਾ ਕੋਈ ਨਾਂ ਨਹੀਂ ਲਿਖਿਆ ਹੋਇਆ। ਕਹਿੰਦੇ ਨਹੀਂ ਚਲੋ ਦੇਖੋ ਜੀ, ਹੋਰ ਕਿਸੇ ਬਹੀ ਖਾਤੇ ਲਿਖਿਆ ਹੋਣਾ, ਕਿਸੇ ਪਰਚੀ ਤੇ ਲਿਖਿਆ ਹੋਣਾ। ਹੁਣ ਜੇ ਲਿਖਿਆ ਹੋਵੇ, ਗਲਤੀ ਕਰ ਗਏ ਕਿ ਗਲਤੀ ਹੋ ਗਈ, ਕੁਦਰਤੀ ਹੋ ਗਈ, ਭਾਵੇਂ ਰੱਬ ਨੇ ਆਪਣਾ ਹੀ ਸਮਝਾਵਣਾ ਸੀ ਕਿ ਜੇ ਉਹ ਇਤਿਹਾਸ ਨਾ ਹੁੰਦਾ ਤੇ ਅੱਜ ਦੇ ਸਾਧਾਂ ਨੂੰ ਕਿਵੇਂ ਸਮਝਾਉਂਦੇ ਕਿ ਸੱਚੇ ਬੰਦੇ ਦੌੜਦੇ ਨਹੀਂ, ਉਹ ਖੜਦੇ ਹੁੰਦੇ, ਉਹ ਨਹੀਂ ਭੱਜਦੇ, ਉਹ ਤਾਂ ਫਰੰਟ ਤੇ ਆਉਂਦੇ। ਕਹਿੰਦੇ ਚਲੋ ਭਾਈ ਅਸੀਂ ਸੱਚੇ ਹਾਂ, ਆਪੇ ਗੁਰੂ ਨਾਨਕ ਸਾਹਿਬ ਦੇਖਣਗੇ। ਸਾਖੀ ਤਾਂ ਸੁਣਾਤੀ, ਪਰ ਭੱਜਣ ਲੱਗਿਆ ਇੱਕ ਪਲ ਨਹੀਂ ਲਾਇਆ, ਜਦੀ ਉੜ ਗਿਆ ਕਿ ਮਾੜੀ ਜਿਹੀ ਗੱਲ ਆਈ ਨਾ, ਜਦੀ ਭੱਜ ਗਿਆ ਘਰ ਛੱਡ ਕੇ, ਡੇਰਾ ਛੱਡ ਕੇ। ਹੁਣ ਭਾਈ ਜਮਾਲ ਜੀ ਦੇ ਥੋੜ੍ਹਾ ਥੋੜ੍ਹਾ ਮੱਥੇ ਤੇ ਤਿਉੜੀਆਂ ਹੋਣ ਲੱਗ ਗਈਆਂ ਵੀ ਇੰਨਾ ਸਮਾਨ ਸੀ, ਇੰਨੇ ਪੈਸੇ ਸੀ, ਇਹ ਕਹਿੰਦੇ ਲਿਖਿਆ ਕੋਈ ਨਹੀਂ, ਹੈ ਹੀ ਕੋਈ ਨਹੀਂ, ਦਿੱਤਾ ਕੋਈ ਨਹੀਂ, ਮੁੱਕਰੀ ਜਾਂਦੇ ਆ। ਕਰਦਿਆਂ ਕਰਦਿਆਂ ਗੱਲ ਕਲੇਸ਼ ਤੱਕ ਪਹੁੰਚ। ਹੁਣ ਲੋਕ ਇਕੱਠੇ ਹੋ ਗਏ ਤੇ ਲੋਕ ਜਦੋਂ ਇਕੱਠੇ ਹੋਏ, ਦੋਨਾਂ ਦੀ ਇਮਾਨਦਾਰੀ ਔਰ ਸਿਫਤ ਔਰ ਸੁਭਾਅ ਨੂੰ ਜਾਣਦੇ ਸੀ। ਕਹਿੰਦੇ ਦੋਨੇ ਹੀ ਭਲੇ ਮਾਨਸ ਨੇ, ਦੋਨੇ ਹੀ ਚੰਗੇ ਆ, ਅੱਜ ਤੱਕ ਕਦੇ ਹੋਇਆ ਨਹੀਂ, ਹੋ ਕਿਵੇਂ ਗਿਆ? ਤੇ ਕਹਿੰਦੇ ਇਹਦਾ ਫੈਸਲਾ ਫਿਰ ਆਪਾਂ ਕਿਸ ਤਰ੍ਹਾਂ ਕਰਾਈਏ? ਕਹਿੰਦੇ ਚਲੋ ਚੱਲਦੇ ਹਾਂ ਫਿਰ ਰਾਜ ਦਰਬਾਰੇ। ਹੁਣ ਰਾਜ ਦਰਬਾਰੇ ਗੱਲ ਚੱਲੀ ਕਿ ਦੋਨਾਂ ਦਾ ਨਾਮ ਹੈ, ਦੋਨੇ ਹੀ ਚੰਗੇ ਪੁਰਸ਼ ਨੇ, ਭਲੇ ਮਾਨਸ ਨੇ, ਵੀ ਇਹਨਾਂ ਦੇ ਇਸ ਤਰ੍ਹਾਂ ਦਾ ਅੱਜ ਤੱਕ ਦਾ ਨਾ ਤਾਂ ਇਹ ਝੂਠਾ ਇਲਜ਼ਾਮ ਲਾ ਸਕਦਾ ਤੇ ਨਾ ਹੀ ਭਾਈ ਪਤੰਗ ਜੀ ਝੂਠੇ ਹੋ ਸਕਦੇ ਆ। ਉਹਨਾਂ ਦੀ ਤਾਂ ਇਮਾਨਦਾਰੀ ਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਨੇ। ਤੇ ਕਹਿੰਦੇ ਚਲੋ ਠੀਕ ਆ, ਰੱਬ ਤੇ ਛੱਡ ਦਈਏ, ਰੱਬ ਤੇ ਭਰੋਸਾ ਰੱਖੀਏ ਕਿ ਸੱਚੇ ਬੰਦੇ ਨਾ ਉਹ ਰੱਬ ਤੇ ਭਰੋਸਾ ਛੱਡਦੇ ਆ। ਕਹਿੰਦੇ ਵਾਹਿਗੁਰੂ ਜੇ ਮੈਂ ਸੱਚਾ ਤਾਂ ਆਪ ਹੀ ਦੇਖ, ਜੇ ਝੂਠਾ ਤਾਂ ਦੇ ਸਜ਼ਾ। ਉਹ ਸੱਚ ਝੂਠ ਦਾ ਫਰਕ ਇਸ ਤਰ੍ਹਾਂ ਹੁੰਦਾ ਫਿਰ। ਕਹਿੰਦੇ ਚਲੋ ਵੀ ਇਹ ਤਾਂ ਬਹੁਤ ਹੀ ਇੱਕ ਉਲਝਦਾਰ ਮਸਲਾ ਹੈ, ਗੁੰਝਲਦਾਰ ਮਸਲਾ ਹੈ ਕਿ ਆਪਾਂ ਐਂ ਕਰਦੇ ਹਾਂ ਵੀ ਆਹ ਤੇਲ ਦਾ ਕੜਾਹਾ ਗਰਮ ਕੀਤਾ, ਕਹਿੰਦੇ ਇਹਦੇ ਵਿੱਚ ਅਸੀਂ ਕੋਈ ਕੜਾ, ਮੁੰਦਰੀ ਜਾਂ ਕੁਛ ਹੋਰ, ਜਾਂ ਕਹਿ ਦਈਏ ਮੋਹਰਾਂ ਹੀ ਸੁੱਟਤੀਆਂ ਕਿ ਭਾਈ ਜਿਹੜਾ ਬੰਦਾ ਕੱਢ ਲੂਗਾ, ਜਿਹਦਾ ਹੱਥ ਨਾ ਜਲਿਆ, ਉਹ ਸੱਚਾ, ਦੂਜਾ ਝੂਠਾ।
ਹੁਣ ਭਾਈ ਪਤੰਗ ਜੀ ਸੱਚੇ ਨੇ, ਗਲਤੀ ਹੋਈ ਹੈ, ਗਲਤੀ ਚੇਤੇ ਨਹੀਂ ਆ ਰਹੀ, ਸਮਝ ਨਹੀਂ ਆ ਰਹੀ। ਉਹਨਾਂ ਦਾ ਕੇਵਲ ਤੋਂ ਕੇਵਲ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰਿਆ, ਕਿਸੇ ਹੋਰ ਦੀ ਗੱਲ ਹੀ ਨਹੀਂ ਸੁਣੀ, ਕਿਸੇ ਹੋਰ ਨੂੰ ਧਿਆਈ ਨਹੀਂ ਕੋਈ। ਆਪਾਂ ਤਾਂ ਛੱਡਦੇ ਕੋਈ ਨਹੀਂ ਨਾ ਕਿ ਅੰਨਾ ਬੰਨਾ ਪਤਾ ਨਹੀਂ ਕਿੱਥੇ ਕਿੱਥੇ ਜਾ ਵੜਦੇ ਆ। ਜਦੋਂ ਸਭ ਤੋਂ ਵੱਡਾ ਸਤਿਗੁਰੂ ਨਾਨਕ ਹੋਵੇ, ਇਹ ਤਾਂ ਤੇਰੇ ਚਾਕਰ ਬਣ ਜਾਣਗੇ, ਤੇਰੇ ਗੋਲੇ ਬਣਨਗੇ। ਇਹ ਜਿੰਨੇ ਦੇਵੀ ਦੇਵਤੇ 33 ਕਰੋੜ ਪੀਰ ਪੈਗੰਬਰ ਤਾਂ ਤੇਰੇ ਚਰਨਾਂ ਦੀ ਧੂਲ ਦੇ ਬਰਾਬਰ ਨਹੀਂ। ਜੁੜਤਾ ਸੀ ਗੁਰੂ ਨਾਨਕ ਸਾਹਿਬ ਦੇ ਨਾਲ। ਹੁਣ ਭਾਈ ਪਤੰਗ ਜੀ ਨੇ ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ ਦਾ ਇੱਕ ਦਾ ਆਸਰਾ ਤੱਕਿਆ, ਹੱਥ ਪਾਇਆ, ਕੱਢ ਲਿਆ। ਕਹਿੰਦੇ ਭਾਈ ਜਮਾਲ ਜੀ ਹੁਣ ਤੇਰੀ ਵਾਰੀ ਹੈ। ਬਸ ਉਹ ਲੱਗਿਆ ਤੇ ਹੁਣ ਕੋਈ ਛੱਡਿਆ ਹੀ ਨਹੀਂ ਹੈ ਕਿ ਸਾਰਿਆਂ ਦੀਆਂ ਕੜਾਈਆਂ ਦੇਤੀਆਂ, ਖਵਾਜੇ ਦੇ ਦੇਤੀਆਂ, ਕਿਤੇ ਪੀਰਾਂ ਲੱਡੂ ਦਿੱਤੇ, ਕਿਤੇ ਕੁਛ ਕਰਤਾ। ਹੁਣ ਹੱਥ ਕੋਲ ਨੂੰ ਗਿਆ, ਹੱਥ ਪਾਉਣਾ ਕਿਸੇ ਦੂਰੋਂ ਹੀ ਸੇਕ ਨਾਲ ਪਿੱਛੇ ਕਰ ਲਿਆ। ਕਹਿੰਦੇ ਮੇਰਾ ਤਾਂ ਹੱਥ ਹੁਣੇ ਹੀ ਸੜ ਗਿਆ, ਮੈਂ ਨਹੀਂ ਹੱਥ ਪਾਉਣਾ ਇਹ 'ਚ। ਬੜਾ ਸ਼ਰਮਿੰਦਾ ਹੋਇਆ, ਮੈਂ ਸੱਚਾ ਬੰਦਾ ਵਾਂ, ਇਹ ਝੂਠਾ ਬੰਦਾ, ਮੈਂ ਦਿੱਤੇ ਆ, ਬਾਕੀ ਉਹ ਸੱਚਾ ਸੀ ਵੀ ਉਹਨੇ ਦਿੱਤੇ ਸੀ। ਭਾਈ ਪਤੰਗ ਵੀ ਸੱਚੇ ਨੇ, ਉਹ ਭੁੱਲ ਗਏ ਸੀ ਲਿਖਣਾ, ਪਰ ਸੱਚੇ ਸੀ। ਸੱਚੇ ਨੂੰ ਤੱਤੀ ਵਾਹ ਨਾ ਲਾਗੀ ਪਾਰ ਬ੍ਰਹਮ ਸਰਣਾ। ਜੋ ਸੱਚਾ ਬੰਦਾ ਹੋਵੇ ਕਿਵੇਂ ਉਹਨੂੰ ਕੋਈ ਤੱਤੀ ਵਾਹ ਲੱਗ ਜੂਗੀ? ਜਦੋਂ ਗੁਰੂ ਸਹਾਈ ਉਹਨੂੰ ਤਾਂ ਗੁਰੂ ਨੂੰ ਤਾਂ ਪਤਾ ਨਾ, ਗੁਰੂ ਸਭ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣ, ਭਲੇ ਬੁਰੇ ਕੀ ਪੀਰ ਪਛਾਨ। ਉਹ ਤਾਂ ਚੰਗੇ ਮਾੜੇ ਦੀ ਵਾਹਿਗੁਰੂ ਸਭ ਕੁਝ ਜਾਣਦਾ ਹੈ। ਉਹਦੇ ਕੋਲ ਕੋਈ ਸਰ ਟੇਕ ਨਹੀਂ ਲਿਜਾਣਾ ਪੈਣਾ, ਕੋਈ ਉਹਦੇ ਕੋਲ ਫਰਿਆਦ ਨਹੀਂ ਕਰਨੀ ਪੈਂਦੀ। ਉਹ ਤਾਂ ਸਹਾਈ ਹੈ। ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਆ। ਕਿ ਹੱਥ ਸੜ ਗਏ, ਘਰ ਚਲਿਆ ਗਿਆ, ਕਈ ਦਿਨ ਘਰੋਂ ਬਾਹਰ ਨਾ ਨਿਕਲੇ। ਭਾਈ ਪਤੰਗ ਜੀ ਉਸੇ ਤਰ੍ਹਾਂ ਆਪਦਾ ਕੰਮ ਕਾਰ ਕਰਦੇ ਆ, ਸੋਚਦੇ ਆ ਕਿ ਭਾਈ ਜਮਾਲ ਜੀ ਝੂਠ ਨਹੀਂ ਬੋਲ ਸਕਦੇ, ਵੀ ਉਹਨਾਂ ਨਾਲ ਮੇਰਾ ਚੰਗਾ ਘਣਾ ਪ੍ਰੇਮ ਸੀ, ਵੀ ਉਹਨਾਂ ਨੇ ਦਿੱਤੀਆਂ ਹੋਣਗੀਆਂ, ਕਿਵੇਂ ਹੋ ਗਿਆ ਵਾਹਿਗੁਰੂ ਤੂੰ ਹੀ ਜਾਣ। ਸਮਾਂ ਆਇਆ, ਕਹਿੰਦੇ ਇੱਕ ਦਿਨ ਕਿਤੇ ਦੁਕਾਨ ਦੀ ਸਾਫ਼ ਸਫਾਈ ਕਰ ਰਹੇ ਨੇ ਤੇ ਇੱਕ ਮੋਹਰਾਂ ਦੀ ਗੁਠਲੀ ਲੱਭੀ। ਜਦੋਂ ਦੇਖਿਆ ਵੀ ਕਿਹਦੇ ਨਾਂ ਦਾ ਨਾ ਕੋਈ ਪਰਚੀ ਲੱਗੀ ਹੈ, ਨਾ ਕੁਛ ਹੋਰ ਲੱਗਿਆ ਇਹਦੇ ਉੱਤੇ, ਕੋਈ ਹਿਸਾਬ ਕਿਤਾਬ ਦੇ ਵਿੱਚ ਲਿਖੀ ਨਹੀਂ ਆ ਰਹੀ ਏ। ਫਿਰ ਦਿਮਾਗ 'ਚ ਆਇਆ, ਕਹਿੰਦੇ ਵੀ ਇਹ ਸ਼ਾਇਦ ਨਾ ਭਾਈ ਜਮਾਲ ਦੀ ਹੋ ਸਕਦੀ ਹੈ, ਉਹਨਾਂ ਨੇ ਦਿੱਤੀ, ਆਪਾਂ ਲਿਖਣੀ ਭੁੱਲ ਗਏ ਸੀ। ਭਾਈ ਜਮਾਲ ਜੀ ਕੋਲ ਗਏ, ਘਰ ਆਪ ਗਏ, ਬੁਲਾਇਆ ਨਹੀਂ, ਆਪ ਗਏ। ਕਹਿੰਦੇ ਭਾਈ ਜਮਾਲ ਜੀ ਬਹੁਤ ਵੱਡੀ ਗਲਤੀ ਹੋ ਗਈ ਹੈ ਕਿ ਤੁਸੀਂ ਸਮਾਨ ਤਾਂ ਦੇ ਕੇ ਗਏ ਸੀ, ਗਹਿਣੇ ਗੱਟੇ ਜੋ ਵੀ ਧਨ ਦੌਲਤ ਸੀ, ਮੋਹਰਾਂ ਸੀ, ਪਰ ਮੈਂ ਲਿਖਣੀਆਂ ਲੱਗਦਾ ਉਦੋਂ ਭੁੱਲ ਗਿਆ ਸੀ, ਇਸ ਕਰਕੇ ਇਹ ਵੱਡੀ ਗਲਤੀ ਹੋ ਗਈ। ਇਸ ਲਈ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਕਿ ਮੇਰੀ ਗਲਤੀ ਨੂੰ ਮਾਫ ਕੀਤਾ ਜਾਵੇ। ਕਹਿੰਦੇ ਮੈਂ ਨਹੀਂ ਮਾਫ ਕਰਦਾ। ਕਹਿੰਦੇ ਤੂੰ ਝੂਠਾ ਬੰਦਾ, ਰੱਬ ਨੇ ਤੇਰੀ ਕਿਵੇਂ ਸੁਣ ਲਈ?
ਕਿ ਤੂੰ ਝੂਠਾ ਸੀ, ਹੁਣ ਪਤਾ ਨਾ ਮੋਹਰਾਂ ਤੇਰੇ ਕੋਲ ਨੇ, ਮੈਂ ਤਾਂ ਸੱਚਾ ਸੀ, ਮੇਰਾ ਹੱਥ ਸੜਿਆ, ਤੇਰਾ ਸੜਿਆ ਕਿਉਂ ਨਹੀਂ? ਕਹਿੰਦੇ ਮੈਂ ਤਾਂ ਆਪਣੇ ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰਿਆ ਸੀ ਕਿ ਇੱਕ ਦਾ ਧਿਆਨ ਦਿੱਤਾ ਸੀ ਭਾਈ ਉਹਨਾਂ ਨੇ, ਭਾਈ ਉਹਨਾਂ ਨੂੰ ਪੁੱਛਣਾ ਪਊ ਜਾ ਕੇ। ਆ ਗਏ ਅੰਮ੍ਰਿਤਸਰ ਦੀ ਸਾਹਿਬ ਦੀ ਧਰਤੀ ਦੇ ਉੱਤੇ। ਦੋਨੇ ਹੀ ਗੁਰੂ ਮਹਾਰਾਜ ਅੱਗੇ ਬੇਨਤੀ ਕੀਤੀ, ਨਮਸਕਾਰਾਂ ਕੀਤੀ, ਸਤਿਗੁਰੂ ਪਾਤਸ਼ਾਹ ਜੀ, ਸਾਡੀ ਸਮੱਸਿਆ ਇਸ ਤਰ੍ਹਾਂ ਵਾ, ਇਹ ਗੁੰਝਲਦਾਰ ਸਮੱਸਿਆ, ਕਦੇ ਅਸੀਂ ਰਾਜ ਦਰਬਾਰ ਲੈ ਕੇ ਤੁਹਾਡੇ ਦਰਬਾਰ ਤੇ ਲੈ ਕੇ ਆਏ ਹਾਂ। ਕਿ ਉਦੋਂ ਫੈਸਲਾ ਇਹ ਹੋਇਆ ਸੀ ਕਿ ਰਾਜਾ ਕਹਿੰਦਾ ਤਵ ਦੇ ਕੜਾਹੇ ਦੇ ਵਿੱਚ, ਤੇਲ ਦੇ ਕੜਾਹੇ ਵਿੱਚ ਮੋਹਰਾਂ ਰੱਖ ਦਿਓ, ਜਿਹੜਾ ਕੱਢ ਲਊਗਾ ਉਹ ਸੱਚਾ ਵਾ, ਦੂਜਾ ਝੂਠਾ ਵਾ। ਇਹਨੇ ਮੋਹਰਾਂ ਦਿੱਤੀਆਂ ਨੇ, ਮੈਂ ਲਿਖਣੀਆਂ ਭੁੱਲ ਗਿਆ ਸੀ, ਮੇਰੇ ਦਿਲ 'ਚ ਖੋਟ ਕੋਈ ਨਹੀਂ ਸੀ, ਮੇਰੇ ਦਿਲ ਦੇ ਵਿੱਚ ਕਿਸੇ ਪ੍ਰਕਾਰ ਦਾ ਵੀ ਲਾਲਚ ਨਹੀਂ ਸੀ। ਇਹਦਾ ਹੱਥ ਸੜ ਗਿਆ, ਮੇਰਾ ਬਚ ਗਿਆ। ਹੁਣ ਸਮੱਸਿਆ ਇਹ ਹੈ, ਮੈਂ ਕਿਹਾ ਮੈਂ ਗੁਰੂ ਅਰਜਨ ਪਾਤਸ਼ਾਹ ਦੇ ਚਰਨਾਂ ਧਿਆਨ ਧਰਿਆ ਸੀ, ਕਹਿੰਦੇ ਤੇਰਾ ਗੁਰੂ ਝੂਠਿਆਂ ਦਾ ਸਹਾਰਾ ਬਣਦਾ। ਤੇ ਗੁਰੂ ਅਰਜਨ ਪਾਤਸ਼ਾਹ ਜੀ ਨੇ ਦੋਨਾਂ ਦੀ ਗੱਲ ਸੁਣੀ ਤੇ ਦੋਨਾਂ ਵੱਲ ਧਿਆਨ ਧਰਿਆ। ਕਹਿੰਦੇ ਭਾਈ ਤੂੰ ਦੱਸ, ਜਦੋਂ ਤੂੰ ਹੋਈ ਤੇਰੇ ਤੋਂ ਗਲਤੀ ਹੈ, ਤੇਰੇ ਦਿਲ 'ਚ ਕੋਈ ਲਾਲਚ ਨਹੀਂ ਹੈ, ਕੋਈ ਮੋਹ ਨਹੀਂ ਹੈ, ਤੇ ਧਿਆਨ ਕਿਹਦਾ ਧਰਿਆ ਸੀ? ਕਹਿੰਦੇ ਮੈਂ ਤਾਂ ਇੱਕ ਅਕਾਲ ਪੁਰਖ ਦਾ ਧਿਆਨ ਧਰਿਆ, ਗੁਰੂ ਨਾਨਕ ਸਾਹਿਬ ਦੇ ਚਰਨਾਂ ਦਾ ਧਿਆਨ ਧਰਿਆ, ਤੁਹਾਡੇ ਚਰਨਾਂ 'ਚ ਧਿਆਨ ਸੀ। ਇੱਕ ਦੀ ਓਟ ਰੱਖਿਆ, ਇੱਕ ਦੀ ਆਸਰਾ। ਤੇ ਕਹਿੰਦੇ ਭਾਈ ਜਮਾਲ ਤੂੰ ਵੀ ਦੱਸ। ਦੱਸਤਾ ਭਾਈ। ਕਹਿੰਦੇ ਮੈਂ ਤਾਂ ਜੀ ਫਲਾਣੇ ਬਾਬੇ ਦੇ, ਫਲਾਣੇ ਪੀਰਾਂ ਦੇ, ਫਲਾਣੇ ਦੇਵੀ ਦੇਵਤੇ ਛੱਡੇ ਹੀ ਕੋਈ ਨਹੀਂ, ਹਰੇਕ ਨੂੰ, ਕਿਸੇ ਨੂੰ ਲੱਡੂ, ਕਿਸੇ ਨੂੰ ਕੱਪੜੇ, ਕਿਸੇ ਨੂੰ ਵਰਦੀ, ਵੀ ਸਾਰੀਆਂ ਸੁੱਖਾਂ ਪੂਰੀਆਂ, ਲੈ ਲਾ ਬਾਬਾ ਲੈ ਲਾ, ਦੇ ਦੇ, ਛਡਾ ਦੇ, ਬਚਾ ਦੇ, ਫਿਰ ਆਉਣਾ ਕੀ ਨਹੀਂ ਸੀ। ਤੇ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਤੂੰ ਰੱਖਿਆ ਸੀ ਭਰੋਸਾ ਬਹੁਤਿਆਂ ਦੇ ਉੱਤੇ, ਕਹਿੰਦੇ ਤੂੰ ਰੱਖਿਆ ਸੀ ਭਰੋਸਾ ਬਹੁਤਿਆਂ ਦੇ ਉੱਤੇ ਤੇ ਬਹੁਤਿਆਂ ਦੇ ਵਿੱਚੋਂ ਆਇਆ ਕੋਈ ਵੀ ਨਾ। ਤੇ ਭਾਈ ਪਤੰਗ ਜੀ ਸੱਚਾ ਤੂੰ ਵੀ ਸੀ, ਸੱਚੇ ਇਹ ਵੀ ਨੇ, ਝੂਠੇ ਤੁਸੀਂ ਦੋਨੇ ਨਹੀਂ ਸੀ। ਗਲਤੀ ਹੋਈ ਹੈ, ਕੋਈ ਗੱਲ ਨਹੀਂ ਭਾਈ, ਪਰ ਭਾਈ ਪਤੰਗ ਜੀ ਨੇ ਇੱਕ ਦਾ ਓਟ ਆਸਰਾ ਰੱਖਿਆ। ਹੋ ਗਿਆ ਨਾ ਸੱਚ ਝੂਠ ਦਾ ਨਿਤਾਰਾ। ਕਹਿੰਦੇ ਇਹਨੇ ਇੱਕ ਦੀ ਓਟ ਆਸਰਾ ਲਿਆ ਹੋਇਆ ਤੇ ਇੱਕ ਦੇ ਭਰੋਸਾ ਰੱਖੋਗੇ ਤੇ ਕਾਰਜ ਸਫਲ ਹੋਣੇ ਹੀ ਹੋਣੇ ਹਨ। ਤੇ ਜਦੋਂ ਤੁਰੇ ਹੀ ਥਾਂ ਥਾਂ ਤੇ ਫਿਰਨਾ, ਫਿਰ ਕਿੱਧਰੋਂ ਕਿਸੇ ਨੇ ਨਹੀਂ ਆਉਣਾ ਹੁੰਦਾ, ਕੋਈ ਨਹੀਂ ਹੱਲ ਕਰਦਾ ਭਾਈ। ਇਹ ਕੋਈ ਸਮਾਨ ਵਾਲਾ, ਬਾਜ਼ਾਰ ਵਾਲਾ ਕੋਈ ਸਮਾਨ ਥੋੜ੍ਹੀ ਹੈ ਵੀ ਲੋਹੇ ਦਾ ਉਹ ਮੰਡੀ ਹੈ, ਕੱਪੜਿਆਂ ਦੀ ਉਹ ਦੁਕਾਨ ਹੈ, ਦਵਾਈਆਂ ਦੀ ਉਹ ਦੁਕਾਨ ਹੈ। ਇੱਥੇ ਤਾਂ ਸਭ ਕੁਝ ਇੱਕੋ ਹੀ ਦੁਕਾਨ ਤੇ ਮਿਲਦਾ, ਉਹ ਹੈ ਗੁਰੂ ਨਾਨਕ ਸਾਹਿਬ ਦੀ ਦੁਕਾਨ। ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ।
ਕਿ ਜਿਹਨੇ ਅੰਦਰੋਂ ਭਾਈ ਸੁੱਧ ਨੇ, ਹੁਣ ਗੁਰੂ ਗ੍ਰੰਥ ਸਾਹਿਬ ਨਾਲੋਂ ਉੱਚਾ ਸੁੱਚਾ ਸੁੱਧ ਕੌਣ ਹੋ ਸਕਦਾ? ਕੋਈ ਹੈ? ਨਹੀਂ ਹੋ ਸਕਦਾ ਨਾ। ਤੇ ਫਿਰ ਇਹਦੀ ਲੜ ਲੱਗੀਏ, ਇਹਦੇ ਗਿਆਨ ਸੁਣੀਏ, ਇਹਦੀ ਮੱਤ ਤੇ ਚੱਲੀਏ। ਹੁਣ ਪਾਤਸ਼ਾਹ ਕਹਿੰਦੇ ਆ, ਜੇ ਉਹਦੀ ਨਜ਼ਰ ਤੋਂ ਵਾਂਝਾ ਵਾ ਮੁਕਤ, ਕਿ ਜੇ ਤੈਨੂੰ ਉਹਦੀ ਨਜ਼ਰ ਨਹੀਂ ਮਿਲੀ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ ਨਾ ਚੱਲੇ ਸਭ ਕੋਏ, ਚੰਗਾ ਨਾਉ ਰਖਾਏ ਕੇ ਜਸ ਕੀਰਤ ਲਏ। ਇੰਨਾ ਕੁਛ ਹੋ ਗਿਆ, ਨਾਮ ਵਡਿਆਈਆਂ ਹੋ ਰਹੀਆਂ, ਜਿਵੇਂ ਕੀਤਾ ਨੇ ਅੱਜ ਦੇ ਲੋਕ ਕਹਿੰਦੇ ਆ, ਬੜੇ ਬਾਬੇ ਦੇ ਚੇਲੇ ਆ, ਇੰਨਾ ਕੁਝ ਵੀ ਹੋ ਗਿਆ, ਫੇਰ ਵੀ।